ਜੀ ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਕੀ ਹਾਲ ਚਾਲ ਆ? ਹੋਰ ਸਾਰੇ ਠੀਕ ਹੋ ਬਾਈ? ਅੱਜ ਬਾਈ ਹੁਣੀ ਆਏ ਆ ਹੁਸ਼ਿਆਰਪੁਰ ਤੋਂ, ਤੇ ਬਾਈ ਹੋਰਾਂ ਨੇ ਅੱਜ ਤੋਂ ਬਾਈ ਕਿੰਨਾ ਚਿਰ ਪਹਿਲਾਂ ਮਹੀਨਾ ਗੱਲ ਕਰੀ, ਮਹੀਨਾ ਪਹਿਲਾਂ ਹੋ ਗਿਆ, ਹਾਂ ਡੇਢ ਕੁ ਮਹੀਨਾ ਪਹਿਲਾਂ ਗੱਲ ਕਰੀ ਸੀ।
ਡੇਢ ਕੁ ਮਹੀਨਾ ਹੋ ਗਿਆ ਜਦ ਬੱਕਰੀਆਂ ਖਰੀਦੀਆਂ।
ਤੇ ਵੀਰ ਹੁਣਾਂ ਨੇ ਬੱਚਾ ਲੈਣਾ ਸੀਗਾ, ਬੱਚਾ ਲੈਣਾ ਸੀ ਉਦੋਂ ਬਾਈ ਬੱਚੇ ਛੋਟੇ ਸੀਗੇ।
ਛੋਟੇ ਸੀ।
ਆਪਾਂ ਤੁਹਾਨੂੰ ਕੀ ਆਖਿਆ ਸੀ?
ਇਹੀ ਕਿਹਾ ਵੀ ਵੱਡੇ ਹੋ ਲੈਣ ਤੋਂ ਆਪਾਂ ਤਿੰਨ ਤਿੰਨ ਮਹੀਨੇ ਤੋਂ ਪਹਿਲਾਂ ਦਿੰਦੇ ਨਹੀਂ।
ਵੱਡੇ ਹੋ ਲੈਣ ਦੋ। ਹਾਂ, ਛੋਟੇ ਬੱਚੇ ਬਾਈ ਆਪਾਂ ਕਦੇ ਸੇਲ ਨਹੀਂ ਕੀਤੇ ਹਨਾ। ਤੇ ਸੋ ਬਾਈ ਵਰਗਿਆਂ ਦਾ ਜਿਹੜਾ ਏਰੀਆ ਬਾਈ, ਏਰੀਆ ਕਿਹੜਾ ਆਪਣਾ ਦੱਸੋ ਫਿਰ ਦਰਸ਼ਕਾਂ ਨੂੰ।
ਇਹ ਜੀ ਆਪਣਾ ਹੁਸ਼ਿਆਰਪੁਰ ਹੈ ਜੀ, ਟਾਂਡਾ ਦੇ ਲਾਗੇ ਸਾਡਾ ਪਿੰਡ ਹੈ ਜੱਲੋਵਾਲ।
ਜੱਲੋਵਾਲ ਪਿੰਡ ਹੈ ਟਾਂਡੇ ਦੇ ਲਵੇ, ਠੀਕ ਹੈ।
ਹਾਂ ਹਾਂਜੀ।
ਤੇ ਬਾਈ ਵਰਗਿਆਂ ਨੂੰ ਅੱਜ ਆਪਾਂ ਜਿਹੜਾ ਇਹਨਾਂ ਨੇ ਬਾਈਆਂ ਨੇ ਬੱਚਾ ਉਹਦਾ ਬੁੱਕ ਕੀਤਾ ਸੀਗਾ, ਦੋ ਬੱਚੇ ਬੁੱਕ ਕੀਤੇ ਸੀ ਵੀ ਕਹਿੰਦੇ ਦੋਨਾਂ ਚੋਂ ਇੱਕ ਲੈ ਜਾਂਗੇ। ਚਲੋ ਇੱਕ ਖੜਾ ਰਿਹਾ ਸੀਗਾ ਹਨਾ, ਤੇ ਇੱਕ ਬਾਈ ਵਰਗਿਆਂ ਨੂੰ ਬੱਚਾ ਦੇਤਾ ਆਪਾਂ, ਵਿੱਚ ਸ਼ਾਟ ਲਾ ਦਾਂਗੇ ਉਹਦੇ ਨਾਲ, ਤੇ ਬੱਚੇ ਦੇ ਵੀ ਸ਼ਾਟ ਲਾ ਦੂੰਗਾ ਬਾਈ, ਪਿਓ ਸਾਹਮਣੇ ਖੜਾ ਪਿਓ ਦੇ ਵੀ ਨਾਲ ਲਾ ਦਾਂਗੇ, ਮਾਂ ਦੇ ਵੀ ਸ਼ਾਟ ਲਾ ਦੂੰਗਾ, ਹੋ ਸਕੇ ਨਾਨੀ ਦੇ ਵੀ ਸ਼ਾਟ ਲਾ ਦਾਂਗੇ, ਵਿੱਚ ਕ੍ਰੋਸਿੰਗ ਦੇ ਵੀ ਲਾ ਦਾਂਗੇ। ਕਈ ਵੀਰ ਬਾਈ ਕਰਦੇ ਹੁੰਦੇ ਆ ਵੀ ਫਲਾਨਾ ਬੱਕਰੀਆਂ ਵਾਲੇ ਬਾਹਰੋਂ ਬੱਚੇ ਚਾ ਚਾ ਕੇ ਵੇਚੀ ਜਾਂਦੇ, ਫਲਾਨਾ ਧੌਂਕਾ। ਹੁਣ ਮੇਰੇ ਫਾਰਮ ਤੇ ਆਏ ਆ, ਤੁਹਾਨੂੰ ਕੀ ਕੀ ਖਾਸੀਅਤਾਂ ਲੱਗੀਆਂ ਬਾਈ?
ਨਹੀਂ, ਬੱਚੇ ਸਾਰੇ ਇਹਨਾਂ ਬੱਕਰੀਆਂ ਦੇ ਨੇ ਜਿਹੜੀਆਂ ਇੱਥੇ ਫਿਰਦੀਆਂ ਨੇ, ਇਹਨਾਂ ਦਾ ਦੁੱਧ ਪੀਂਦੇ ਨੇ ਆਪਣੇ ਆਪ। ਅਸੀਂ ਤਾਂ ਤਸੱਲੀ ਕਰਕੇ ਲਿਆ ਬਾਈ ਦੀ।
ਬਾਈ ਪੂਰੀ ਤਸੱਲੀ। ਨਾਲੇ ਬਾਈ ਨੇ ਆਏਂ ਆਖਿਆ ਸੀ ਬਾਈ ਪੈਸੇ ਪਾ ਦਿੰਦਾ ਬੱਚਾ ਭੇਜ ਦੇ, ਆਹੀ ਗੱਲ ਹੋਈ ਸੀ ਨਾ ਬਾਈ?
ਹਾਂ, ਇਹੀ ਗੱਲ।
ਬਾਈ ਨੇ ਆਖਿਆ ਵੀ ਪੈਸੇ ਪਾ ਦਿੰਦਾ ਬੱਚਾ ਭੇਜ ਦੇ, ਪਰ ਬਾਈ ਨੂੰ ਮੈਂ ਆਖਿਆ, ਮੈਂ ਕਿਹਾ ਨਹੀਂ ਬਾਈ ਆਪ ਆਇਓ ਫਾਰਮ 'ਚ, ਅੱਜ ਆ ਜਾਓ, ਮਹੀਨਾ ਠਹਿਰ ਕੇ ਆ ਜਾਓ, ਆ ਕੇ ਲੈ ਕੇ ਜਾਣਾ ਪੈਣਾ ਬੱਚਾ। ਅੱਜ ਹੱਥੀਂ ਚੰਘਾ ਕੇ ਆ ਵੀ ਤੁਹਾਨੂੰ ਸ਼ਾਰਟ ਵਿੱਚ ਲਾ ਦੇਣਾ, ਹੱਥੀਂ ਚੰਘਾ ਕੇ ਬਾਈ ਉਹਨੇ ਬੱਚੇ ਨੂੰ ਲੈ ਕੇ ਗਏ ਆ। ਜਾਨਵਰ ਤਿਆਰ ਕਰਨਾ ਨਾ ਕਰਨਾ ਉਹ ਅਗਲੇ ਦੀ ਜ਼ਿੰਮੇਵਾਰੀ ਹੁੰਦੀ ਹੈ। ਇਹ ਬਾਈ ਗੱਲ ਗੱਲ ਹੈ।
ਬਿਲਕੁਲ, ਉਹਦਾ ਸੇਵਾ ਨੇ ਤਿਆਰ ਹੋਣਾ।
ਨਸਲ ਪੱਖੋਂ ਕੋਈ ਕਮੀ ਪੇਸ਼ੀ ਬਾਈ ਜਿੰਨੀ ਕੁ ਹੈਗੀ ਆਪਣੇ ਕੋਲੇ, ਜਿੰਨੀ ਕੁ ਹੈਗੀ ਹੈ ਨਾ, ਜਿੰਨੀ ਕੁ ਕਾਤ ਆਪਣੀ ਉਨੀ ਕੁ ਗੱਲ ਕਰਾਂਗੇ।
ਨਹੀਂ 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 ਨਹੀਂ, ਵਧੀਆ ਵਧੀਆ, ਸੋਹਣਾ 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 ਬੱਚਾ।
ਹਾਂ, ਜੋ ਕੁਛ ਹੈਗਾ ਬਾਈ ਵਰਗੇ ਨੂੰ ਦਿਖਾ ਕੇ ਫੁੱਲ ਤਸੱਲੀ ਨਾਲ ਸੂਆ ਜੋ ਵੀ ਆ ਸਾਰਾ ਆਪਾਂ ਪਾ ਦਿੰਨੇ ਹੁੰਦੇ ਆ ਪ੍ਰੋਪਰ। ਤੇ ਬਾਈ ਵਰਗਿਆਂ ਨੂੰ ਜਾਨਵਰ ਦੇਤਾ। ਤੇ ਬਾਈ ਥੋੜਾ ਜਿਹਾ ਸਾਨੂੰ ਵੀ ਸਲਾਹ ਦਿਓ, ਕਿਵੇਂ ਲੱਗਿਆ ਫਾਰਮ ਤੇ ਆਏ ਹੋ ਤੁਸੀਂ ਅੱਜ ਹਨਾ?
ਫਾਰਮ ਤੇਰਾ ਵੀਰ ਬਹੁਤ ਵਧੀਆ ਲੱਗਿਆ, ਕਿਉਂਕਿ ਬੱਚਿਆਂ ਦੇ ਰੱਖਣ ਲਈ ਖਾਸ ਪ੍ਰਬੰਧ ਵਧੀਆ।
ਹਾਂ
ਹਰ ਜਗ੍ਹਾ ਨੀਰਾ ਨੂਰਾ ਜੋ ਵੀ ਤੁਸੀਂ ਰੱਖਿਆ ਹੋਇਆ ਉਹ ਸਾਰਾ ਵਧੀਆ ਸੇਵ ਕਰਕੇ ਰੱਖਿਆ ਹੋਇਆ।
ਹੂੰ
ਬੱਚੇ ਖੁੱਲੀ ਹਵਾਦਾਰ ਸ਼ੈੱਡ ਦੇ ਵਿੱਚ ਰਹਿੰਦੇ ਨੇ। ਉੱਪਰ ਬਹੁਤ ਵਧੀਆ ਲੱਗਿਆ, ਸਿਰਕੀ ਪਾਈ ਹੋਈ ਹੈ,
ਹੂੰ ਹੂੰ
ਬੰਦ ਹੋ ਗਿਆ, ਬੰਦ ਹੋ ਗਿਆ, ਬੰਦ ਹੋ ਗਿਆ,
ਬਾਂਸ ਪਾਇਆ ਹੋਇਆ ਉੱਤੇ ਛੱਤ ਤੇ, ਇਹਦੇ ਕਰਕੇ ਠੰਡਾ ਵੀ ਹੈ ਫਾਰਮ।
ਚੱਲੀ ਜਾਂਦੇ ਕੋਈ ਨਹੀਂ।
ਬੰਦ ਹੋ ਗਿਆ,
ਹਵਾਦਾਰ ਹੈ, ਚਾਰ ਚੁਫੇਰੇ ਤਾਕੀਆਂ ਨੇ, ਹਵਾ ਆਉਂਦੀ ਜਾਂਦੀ ਹੈ, ਲੰਘਦੀ ਹੈ ਵੀ ਖੁੱਲ੍ਹਾ ਹੈ।
ਹਾਂ ਖੁੱਲ੍ਹਾ ਹੈ, ਕੁਛ ਆ ਜੰਗਲੇ ਠੰਡ ਦੇ ਬੰਦ ਕੀਤੇ ਹੋਏ ਆ, ਘੌਲ ਇੱਕ ਖੋਲ੍ਹਣ ਦੇ।
ਹਾਂ ਚਲੋ, ਉਹ ਤਾਂ ਉਹ ਤਾਂ ਖੁੱਲ ਜਾਣਗੇ, ਕੋਈ ਗੱਲ ਨਹੀਂ ਹੈਗੀ ਉਹ।
ਹਾਂ ਹਾਂ ਹਾਂ
ਬੰਦ ਹੋ ਗਿਆ।
ਬਾਕੀ ਐਂ ਆ ਵੀ ਸਾਰੇ ਦਾ ਸਾਰਾ ਫਾਰਮ ਕੁੱਲ ਮਿਲਾ ਕੇ ਮੈਨੂੰ ਤਾਂ ਵਧੀਆ ਲੱਗਿਆ, ਜਿਹੋ ਜਿਹਾ ਪ੍ਰੋਪਰ ਹੋਣਾ ਚਾਹੀਦਾ।
ਹੂੰ ਹੂੰ ਹੂੰ
ਚਲੋ ਬਾਕੀ ਮੇਨਟੇਨੈਂਸ ਇਹ ਆ ਵੀ ਪਲਸਤਰ ਕਰਨ ਵਾਲਾ ਜਾਂ ਕੋਈ ਇਹੋ ਜਿਹੀਆਂ ਚੀਜ਼ਾਂ ਜ਼ਰੂਰੀ ਨੇ, ਉਹ ਬਾਅਦ ਚ ਹੋ ਜਾਣਗੀਆਂ।
ਨਹੀਂ ਉਹ ਬਾਈ ਬਸ ਜਾਣ ਕੇ ਨਹੀਂ ਕਰਾਇਆ ਸੀਗਾ ਹਨਾ, ਵੀ ਕਿਹੜਾ ਦੇਖਦੇ ਆ ਵੀ ਆਪਣੀ ਗਤੀ ਕਿੰਨੀ ਕੁ ਕੰਮ ਦੀ, ਕਿੰਨੇ ਕੁ ਗਾਂਹ ਜਾਂਦੇ ਆ ਹਨਾ।
ਕਿਉਂ? ਹਾਂ, ਬੱਕਰੀਆਂ ਦਾ ਬੱਕਰੀਆਂ ਦਾ ਸਿਸਟਮ ਇਹ ਹੈ ਵੀ ਜਿਹੜੀ ਇਹਨਾਂ ਨੂੰ ਜੂੰ ਜਾਂ ਉਹ ਕੋਈ ਐਰਾ ਵਗੈਰਾ ਪਿੱਸੂ ਵਗੈਰਾ ਲੱ ਪੈਂਦੇ ਨੇ, ਇਹਨਾਂ ਤੇੜਾਂ ਦੇ ਵਿੱਚ ਵੜ ਜਾਂਦੇ, ਇਹਨੂੰ।
ਹਾਂ, ਤੇਰਾਂ ਦੇ ਵਿੱਚ ਵੜ ਜਾਂਦੇ ਆ। ਹਰ ਇੱਕ ਬੰਦੇ ਨੂੰ ਐ ਕਹਿੰਦੇ ਆ ਵੀ ਜਾਨਵਰ ਲੈ ਜਾਓ, ਕੋਈ ਗੱਲ ਨਹੀਂ, ਕਿਤੋਂ ਮਰਜ਼ੀ ਲੈ ਲਓ, ਕਦਰ ਪਾਇਆ ਕਰੋ ਜਾਨਵਰ ਦੀ। ਬਾਈ ਵਰਗੇ ਨੂੰ ਆਪਾਂ ਆਹੀ ਸਮਝਾਇਆ ਅੱਜ। ਬਾਈ ਵਰਗੇ ਦਾ ਨੰਬਰ ਵੀ ਤੁਹਾਨੂੰ ਸਕਰੀਨ ਤੇ ਲਾਉਂਗਾ, ਜੋ ਗੱਲਾਂ ਬਾਤਾਂ ਬਾਈ ਨੂੰ ਪੁੱਛ ਸਕਦੇ ਆ, ਕਿੰਨੇ ਦਾ ਜਾਨਵਰ ਦਿੱਤਾ, ਕਿੰਨੇ ਦਾ ਹੈਗਾ, ਕਿੰਨੇ ਦਾ ਕਿਵੇਂ ਸੀਗਾ ਹਨਾ, ਸਾਰੀਆਂ ਗੱਲਾਂ ਤੁਸੀਂ ਸੁਣ ਸਕਦੇ ਹੋ।
ਤੇ ਜਾਣਕਾਰੀ ਬਾਈ ਤੋਂ ਲਿਓ, ਮੈਨੂੰ ਫੋਨ ਕਰਨ ਤੋਂ ਬਿਨਾਂ। ਕਈ ਵਾਰੀ ਮੈਨੂੰ ਵੀਰ ਫੋਨ ਕਰ ਲੈਂਦਾ ਬਾਈ ਕਿੰਨੇ ਦਾ ਵੇਚਿਆ। ਰੇਟ ਨਾ ਦੇਖਿਆ ਕਰੋ, ਰੇਟ ਘੱਟ ਵੱਧ ਹੁੰਦੇ ਜਾਂਦੇ ਆ, ਦੋ ਹਜ਼ਾਰ ਘੱਟ ਕੀ ਦੋ ਹਜ਼ਾਰ ਵੱਧ ਕੀ, ਪਰ ਜਾਨਵਰ ਦੀ ਤਸੱਲੀ ਕਰ ਲਿਆ ਕਰੋ ਵੀ ਪ੍ਰੋਪਰ ਉਸ ਬੱਕਰੀ ਦਾ ਹੈਗਾ ਜਿਹਦਾ ਹੈਗਾ, ਠੀਕ ਹੈ।
ਹੈਗਾ ਕਿ ਨਹੀਂ? ਹਾਂ ਬਸ।
ਇਹ ਇਹ ਚੀਜ਼ਾਂ ਦੀ ਤਸੱਲੀ ਕਰ ਲਿਆ ਕਰੋ, ਆਪਾਂ ਫੁੱਲ ਕਰਾਉਂਦੇ ਆ ਚੀਜ਼ਾਂ ਦੀ ਤਸੱਲੀਆਂ। ਤੇ ਹੋਰ ਬਾਈ ਕੋਈ ਗੱਲਬਾਤ ਮਨ ਚ ਹੋਵੇ ਤੁਹਾਡੇ?
ਨਹੀਂ, ਕੋਈ ਗੱਲ ਨਹੀਂ, ਸਭ ਵਧੀਆ, ਸੋਹਣਾ ਲੱਗਿਆ ਆ ਕੇ ਮਿਲ ਕੇ ਬਾਈ ਨੂੰ, ਸੁਭਾਅ ਵੀ ਵਧੀਆ ਬਾਈ ਦਾ, ਕੋਈ ਇਹੋ ਜਿਹੀ ਗੱਲ ਨਹੀਂ।
ਧੰਨਵਾਦ ਬਾਈ, ਉਹ ਤਾਂ ਚਲੋ ਆਪਣਾ ਹਨਾ ਫਰਜ਼ ਬਣਦਾ ਹੈ, ਜੇ ਕੁਝ ਕਮਾਉਣਾ ਹੈ ਤੇ ਕੁਝ ਸਮਾਂ ਹਰ ਇੱਕ ਨੂੰ ਦੇਣਾ ਵੀ ਪੈਣਾ ਹਨਾ।
ਬਿਲਕੁਲ ਬਿਲਕੁਲ ਦੇਣਾ ਪੈਂਦਾ ਜੀ।
ਗਮਾਉਣ ਦੀ ਨਹੀਂ ਗੱਲ, ਕਹਿੰਦੇ ਸਮਾਂ ਗਮਾਉਣਾ ਪੈਣਾ ਕਿਸੇ ਵਾਸਤੇ।
ਕਈ ਚੀਜ਼ਾਂ ਤਾਂ ਮੈਂ ਵੀਡੀਓ ਦੇਖ ਕੇ ਤੇਰੀਆਂ ਸਿੱਖ ਗਿਆ ਜੀ, ਆਹ ਲੂਣ ਨਾਲ ਜਿਹੜਾ ਨਾ।
ਹਾਂ ਹਾਂ
ਤੇ ਇਹ ਆ ਵੀ ਇੱਥੇ ਅਸੀਂ ਇਹ ਤਰੀਕਾ ਨਹੀਂ ਕੀਤਾ ਸੀ, ਇੱਕ ਬਾਲਟੀ ਛੋਟੀ ਲੈ ਲਈ ਕਿ ਰੰਗ ਵਾਲੀ ਦੋ ਤਿੰਨ ਕਿਲੋ ਵਾਲੀ, ਉਹਦੇ 'ਚ ਡਲਾ ਇੱਕ ਰੱਖਤਾ, ਨਾਲ ਉਹਦੇ ਪਿੰਜਰੇ ਦੇ ਬੰਨ੍ਹਤਾ, ਉਹ ਅੰਦਰੋਂ ਵੀ ਜੀਭਾਂ ਮਾਰੀ ਜਾਂਦੇ ਆ, ਬਾਹਰੋਂ ਵੀ ਖਾਈ ਜਾਂਦੇ ਆ।
ਹਾਂ, ਉਹ ਵੀ ਤੁਹਾਨੂੰ ਮੈਂ ਪਾਣਾ ਦੱਸਦਾ ਰਹਿਣਾ। ਆਹ ਦੇਖੋ ਜਿਹੜਾ ਆਪਾਂ ਪਾਣਾ ਪਿਆਉਂਦੇ ਆ, ਆਹ ਰਿਜ਼ਲਟ ਮਿਲਦਾ ਬਈ ਪਾਣੇ ਦਾ। ਹੁਣ ਨਵੇਂ ਬੰਦੇ ਤਾਂ ਆਖਣਗੇ ਲੂਈਆਂ ਝੜੀ ਜਾਂਦੀਆਂ ਫਲਾਨਾ, ਇਹ ਲੂਈਆਂ ਨਹੀਂ ਬਈ, ਲੂਈ ਹੁਣ ਨਵੀਂ ਚੱਕੂਗਾ ਸਾਰੀ, ਇਹਨੇ ਬਰੀਕ ਚੱਕਣੀ ਆ।
ਨਵੀਂ ਚੱਕੂਗਾ ਸਾਰੇ।
ਤਾਂ ਤੁਹਾਨੂੰ ਕਹਿਣਾ ਹੁੰਦਾ ਵੀ ਪਾਣੇ ਬਹੁਤ ਚੰਗੇ ਹੁੰਦੇ ਆ, ਪਾਣੇ ਜ਼ੋਰਦਾਰ ਚੰਗੇ ਬਣਾ ਬਣਾ ਪਾਣੇ ਪਾਇਆ ਕਰੋ। ਆਹ ਤੁਹਾਡੇ ਸਾਹਮਣੇ ਆ ਰਿਜ਼ਲਟ ਹਨਾ। ਸੋ ਚਲੋ ਬਾਈ ਵਰਗਿਆਂ ਕੋਲੇ ਵੀ ਕਿਸੇ ਦਿਨ ਮਾਰਾਂਗੇ ਗੇੜਾ ਹਨਾ, ਜਿੱਦੇ ਬੱਚਾ ਤਿਆਰ ਹੋਇਆ ਵੀਡੀਓ ਬਣਾਵਾਂਗੇ ਬਾਈ।
ਜ਼ਰੂਰ ਜੀ। ਜੀ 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 ਆਇਆਂ ਨੂੰ ਵੀਰੇ।
ਧੰਨਵਾਦ ਜੀ, ਜਿਉਂਦੇ ਵਸਦੇ ਰਹੋ।